ਦੇਖੋ, ਅੱਜ ਦੁੱਖ ਹੋਇਆ। ਅੱਜ ਕਾਂਗਰਸ ਪਾਰਟੀ ਆਪਣਾ ਤਿਰੰਗਾ ਜਿਹੜਾ ਰੰਗ ਆ ਉਹਨੂੰ ਵੀ ਛੱਡ ਗਈ, ਅੱਜ ਆਪਣਾ ਹੱਥ ਆ ਜਿਹੜਾ ਉਹਨੂੰ ਵੀ ਛੱਡ ਗਈ। ਅੱਜ ਜਿਹੜੇ ਨੇਤਾ ਨੇ ਉਹਨਾਂ ਦੇ, ਸ਼੍ਰੀਮਤੀ ਇੰਦਰਾ ਗਾਂਧੀ ਦੇ ਪੋਤੇ ਰਾਹੁਲ ਗਾਂਧੀ, ਉਹਨਾਂ ਦੀ ਫੋਟੋ ਗਾਇਬ। ਇੰਦਰਾ ਗਾਂਧੀ ਜੀ ਦੀ ਜਿਹੜੀ ਨੂੰਹ ਆ ਸ਼੍ਰੀਮਤੀ ਸੋਨੀਆ ਗਾਂਧੀ, ਉਹਨਾਂ ਦੀ ਫੋਟੋ ਗਾਇਬ। ਜਿਹੜੇ ਖੜਗੇ ਸਾਹਿਬ ਨੇ ਪ੍ਰਧਾਨ ਕਾਂਗਰਸ ਪਾਰਟੀ ਦੇ, ਉਹਨਾਂ ਦੀ ਫੋਟੋ ਗਾਇਬ। ਤੇ ਅੱਜ ਡਿਜ਼ਾਈਨ ਬਦਲ ਗਿਆ, ਅੱਜ ਰੰਗ ਬਦਲ ਗਿਆ। ਇੱਥੋਂ ਪਤਾ ਲੱਗਦਾ ਵੀ ਕੋਈ ਵੀ ਵੋਟ ਕਾਂਗਰਸ ਪਾਰਟੀ ਦੇ ਨਾਂ ਤੇ ਪੱਲੇ ਨਹੀਂ ਚੜ ਰਹੀ। ਅੱਜ ਰੰਗ ਹੀ ਬਦਲਤਾ।
ਸਰ, ਤਿੰਨ ਰੰਗ ਦੇ ਵਿੱਚ ਅੱਜ ਨੀਲੇ ਰੰਗ ਦਾ ਮਤਲਬ ਕੀ ਹੈ ਵੀ ਨੀਲੀ ਬੈਕਗ੍ਰਾਉਂਡ ਦੇ ਵਿੱਚ ਇਕੱਲੀ ਤਸਵੀਰ ਆਪਣੀ?
ਇੱਕ ਕੱਲ ਦਾਦਾ ਜੀ,
ਇਹ ਤਾਂ ਉਹਨਾਂ ਨੂੰ ਪੁੱਛੋ, ਪਰ ਜਿਹੜਾ ਕਾਂਗਰਸ ਆ, ਜੋ ਪੋਸਟਰਾਂ ਤੋਂ ਤੁਸੀਂ ਗੱਲ ਕਿਹਾ ਵੀ ਉਹ ਚ ਕਾਂਗਰਸ ਨਹੀਂ ਗੀ, ਇੱਥੋਂ ਪਤਾ ਲੱਗਦਾ ਵੀ ਜਿਨ੍ਹਾਂ ਦੇ ਇਹ ਪਾਰਟੀ ਦਾ ਸਿੰਬਲ ਲੈ ਕੇ ਆਏ ਆ, ਉਹ ਨਾ ਸਿੰਬਲ ਆ ਤੇ ਉਹ ਨਾ ਪਾਰਟੀ ਦਾ ਰੰਗ ਆ।
ਗਾਂਧੀ ਪਰਿਵਾਰ ਵੀ ਨਹੀਂ ਹੈ। ਲੁਧਿਆਣਾ
ਕੱਲ ਦਾਦਾ ਜੀ ਦੱਸੋ, ਦਾਦਾ ਜੀ ਗੱਡੀ ਲੈ ਕੇ ਦੁਬਾਰਾ ਜਾ ਰਹੇ ਹੋ ਨੋਮੀਨੇਸ਼ਨ ਫਾਈਲ ਕਰਨ?
ਉਹ ਗੱਡੀ ਉਹ ਆ ਜਿਹ 'ਚ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਨੇ ਅੱਤਵਾਦ ਵੇਲੇ ਚਾਹੇ ਦੋਨੋਂ ਪਾਸੇ, ਚਾਹੇ ਕੋਈ ਪੁਲਿਸ ਚਾਹੇ ਕੋਈ ਟੈਰਰਿਸਟ, ਜਿਆਦੀ ਵੀ ਸ਼ਹਾਦਤ ਹੋਈ, ਉਹਦੇ ਜਾ ਕੇ ਮੱਲਮ ਲਾਈ ਆ, ਉਹਨਾਂ ਦੇ ਆਂਸੂ ਪੂੰਝੇ ਆ, ਉਹ ਇਹ ਗੱਡੀ ਆ। ਤੇ ਇਹ ਜਦੋਂ ਅਸੀਂ ਵੀ ਇਸ ਗੱਡੀ 'ਚ ਜਾ ਕੇ ਕਾਗਜ਼ ਭਰਦੇ ਆ, ਨੋਮੀਨੇਸ਼ਨ ਭਰਦੇ ਆ, ਤੇ ਉਹ ਪੰਜਾਬ ਦੇ ਬਾਰੇ, ਪੰਜਾਬ ਲਈ ਕੀ ਕੁਛ ਕਰਨਾ, ਕਿਸ ਦੌਰ ਚੋਂ ਨਿਕਲਿਆ ਪੰਜਾਬ, ਉਹ ਰੋਜ਼ ਇਹ ਗੱਡੀ ਯਾਦ ਕਰਾਉਂਦੀ ਆ, ਉਹ ਦਰਦ ਯਾਦ ਕਰਾਉਂਦੀ ਆ, ਉਹ ਮੱਲਮ ਲਾਉਣ ਵਾਲੀਆਂ ਗੱਲਾਂ ਕਰਦੀ ਆ। ਤੇ ਅੱਗੇ ਵੀ ਅਮਨ ਸ਼ਾਂਤੀ ਦੇਸ਼ ਲਈ ਖੜਨਾ, ਦੇਸ਼ ਲਈ ਆਪਣੀ ਕਿਸੇ ਵੀ ਕੀਮਤ ਤੇ ਉਹ ਤਿਰੰਗਾ ਹੈ ਜਿਹੜਾ ਉਹ ਝੁਕਣ ਨਹੀਂ ਦੇਣਾ। ਇਹ ਗੱਡੀ ਉਸ ਦੀ ਪ੍ਰਤੀਕ ਆ। ਧੰਨਵਾਦ।
ਤੇ ਚਲੋ ਠੀਕ।
ਦੇਖੋ, ਗੱਲ ਮੇਰੀ ਗੱਲ ਸਮਝ ਲਓ, ਇੱਕੋ ਲੋਕਾਂ ਦੇ ਮਨ 'ਚ ਆ ਨੌਜਵਾਨ ਖੜੇ ਆ, ਆ ਦੇਖੋ, ਇਹਨਾਂ ਦੇ ਮਨ 'ਚ ਇੱਕੋ ਹੀ ਆ ਵੀ ਯਾਰ ਸਾਡਾ ਲੁਧਿਆਣਾ, ਗੁੜਗਾਉਂ, ਫਰੀਦਾਬਾਦ, ਨੋਇਡਾ, ਯੂਪੀ ਦੇ ਸ਼ਹਿਰ ਜਿਹੜੇ ਅੱਜ ਨੇ, ਉਹ ਕਦ ਲੁਧਿਆਣਾ ਸਾਡਾ ਬਣੂਗਾ, ਉਹ ਮੋਦੀ ਮਾਡਲ ਕਦ ਸਾਡੇ ਕੋਲ ਆਊਗਾ, ਉਹ ਡਿਵੈਲਪਮੈਂਟ ਦਾ ਮਾਡਲ ਕਦ ਆਊਗਾ, ਨੌਜਵਾਨਾਂ ਲਈ ਕਦ ਕ੍ਰਿਕਟ ਸਟੇਡੀਅਮ ਮੋਹਾਲੀ ਜਾਂਦੇ ਆ ਦੇਖਣ, ਹਮੀਰਪੁਰ ਦੇਖਣ ਜਾਂਦੇ ਆ, ਦਿੱਲੀ ਦੇਖਣ ਜਾਂਦੇ ਆ, ਉਹ ਸਟੇਡੀਅਮ ਸਾਡੇ ਕਦੋਂ ਬਣਨਗੇ? ਉਹ ਉਦੋਂ ਹੀ ਬਣਨਗੇ ਜਦੋਂ ਉਰੇ ਫੁੱਲ ਖਿੜੇਗਾ ਤਾਂ ਮੋਦੀ ਜੀ ਦੀ ਸਰਕਾਰ ਦੇ ਵਿੱਚ ਅਸੀਂ ਜਾਵਾਂਗੇ। ਉਰੇ ਆਪਾਂ ਗੱਲ ਕਰਦੇ ਹਾਂ ਏਅਰਪੋਰਟ ਦੀ, ਇੰਟਰਨੈਸ਼ਨਲ ਫਲਾਈਟਾਂ ਕਦੋਂ ਉਤਰਨਗੀਆਂ? ਜਦੋਂ ਮੋਦੀ ਜੀ ਦਾ ਫੁੱਲ ਖਿੜੂਗਾ ਉਰੇ।
ਉਰੇ ਜਦੋਂ ਵੀ ਐਨਵਾਇਰਮੈਂਟ ਆ ਜਿਹੜਾ, ਉਹ ਕਿਵੇਂ ਸਾਫ਼ ਹੋਊਗਾ ਜਦੋਂ ਮੋਦੀ ਦੀ ਸਰਕਾਰ ਆਊਗੀ? ਜਦੋਂ ਇੰਡਸਟਰੀਅਲ ਪਾਰਕ ਉਰੇ ਕਿਵੇਂ ਬਣਨਗੇ, ਉਹ ਜਿੰਨਾ ਚਿਰ ਮੋਦੀ ਜੀ ਨਹੀਂ ਆਉਂਦੇ ਨਹੀਂ ਬਣ ਸਕਦੇ। ਟੈਕਸਟਾਈਲ ਪਾਰਕ ਕਿਵੇਂ ਬਣੂਗਾ? ਉਰੇ ਮੈਟਰੋ ਕਿਵੇਂ ਚੱਲੇਗੀ? ਇਹੀ ਮੈਟਰੋ ਖੰਨੇ ਤੱਕ ਜੋੜੇਗੀ, ਇਹੀ ਮੈਟਰੋ ਜਗਰਾਉਂ ਤੱਕ ਜੋੜੇਗੀ, ਲੁਧਿਆਣਾ ਇੱਕ ਹੋ ਜਾਏਗਾ, ਇਹੀ ਮੈਟਰੋ ਜਲੰਧਰ ਵੱਲ ਨੂੰ ਜਾਏਗੀ। ਤੇ ਜਦੋਂ ਇਹੋ ਜਿਹੀਆਂ ਚੀਜ਼ਾਂ ਇਹ ਜਿਹੜੇ ਸੁਪਨੇ ਆ, ਉਹ ਕਿਵੇਂ ਸੱਚ ਹੋ ਸਕਦੇ ਆ? ਉਹ ਸਿਰਫ ਤੇ ਸਿਰਫ ਸੱਚ ਆ ਉਹ ਡਿਵੈਲਪਮੈਂਟ ਦਾ ਮਾਡਲ ਮੋਦੀ ਜੀ ਸੱਚ ਕਰਦੇ ਆ, ਕਿਉਂਕਿ ਸਰਕਾਰ ਉਹਨਾਂ ਦੀ ਆ, ਸਰਕਾਰ ਉਹਨਾਂ ਦੀ ਬਣਨੀ ਆ। ਤੇ ਅਸੀਂ ਦੂਜੇ ਪਾਸੇ ਵੋਟ ਪਾ ਕੇ, ਮੈਂ ਵੀ ਕਾਂਗਰਸੀ ਪਹਿਲਾਂ ਐਮਪੀ, ਜਦੋਂ ਆਪੋਜੀਸ਼ਨ 'ਚ ਕੋਈ ਹੁੰਦਾ, ਆਪੋਜੀਸ਼ਨ 'ਚ ਉਹਨੂੰ ਉਹ ਸਹਿਯੋਗ ਨਹੀਂ ਮਿਲਦਾ ਜੋ ਸਰਕਾਰ ਵਾਲੇ ਨੂੰ ਬਣਦਾ। ਇਸ ਕਰਕੇ ਇਹ ਗੁੰਮਰਾਹ ਕਰਨ 'ਚ ਲੱਗੇ ਹੋਏ ਨੇ, ਹੋਰ ਇਹਨਾਂ ਦੇ ਪੱਲੇ ਕੁਛ ਨਹੀਂ। ਸੂਬਾ ਸਰਕਾਰ ਆ ਇਹਨਾਂ ਦੀ ਬਣੀ ਆ, ਉਹ ਚਲਾਉਣ, ਪਰ ਜਿਹੜਾ ਸੈਂਟਰ ਦੀ ਸਰਕਾਰ ਆ ਉਹ ਮੋਦੀ ਸਾਹਿਬ ਦੀ ਬਣਨੀ ਆ। ਸੀਟਾਂ ਤਾਂ ਪੂਰੀਆਂ ਗੁਜਰਾਤ, ਯੂਪੀ, ਮੱਧ ਪ੍ਰਦੇਸ਼, ਰਾਜਸਥਾਨ ਉਹੀ ਪੂਰੀਆਂ ਕਰ ਦਿੰਦਾ, ਸਰਕਾਰ ਤਾਂ ਉਹਦੇ ਨਾਲ ਬਣ ਜਾਣੀ ਆ। ਅਸੀਂ ਤਾਂ ਸਿਰਫ ਉਹ 400 ਦੀ ਮਾਲਾ 'ਚ ਫਿੱਟ ਹੋਣਾ ਵੀ ਅਸੀਂ ਉਹ ਡਿਵੈਲਪਮੈਂਟ ਦੇ ਮਾਡਲ 'ਚ ਜਿਹੜਾ ਏ ਉਹ ਲੁਧਿਆਣੇ ਨੂੰ ਸ੍ਰੇਸ਼ਟ ਭਾਰਤ ਤੇ ਸ੍ਰੇਸ਼ਟ ਲੁਧਿਆਣਾ ਬਣਾ ਸਕੀਏ।
ਸੀਐਮ ਸਾਹਿਬ ਰੋਡ ਸ਼ੋਅ ਕੱਢਿਆ ਹੈਗਾ ਸੀਐਮ ਨੇ।
ਬਿੱਟੂ ਜੀ, ਦੋ ਵਾਰੀ ਤੁਸੀਂ ਐਮਪੀ ਵੀ ਰਹੇ ਹੋ, ਸੈਂਟਰ 'ਚ ਬੀਜੇਪੀ ਦੀ ਸਰਕਾਰ ਹੈ, ਲੱਗਦਾ ਵੀ ਇਹੀ ਕਮੀ ਸੀ ਵੀ ਜਿਹੜੇ ਕੰਮ ਨਹੀਂ ਹੋ ਸਕੇ ਵੀ?
ਦੇਖੋ, ਜਦੋਂ ਤੁਸੀਂ ਆਪੋਜੀਸ਼ਨ 'ਚ ਹੁੰਦੇ ਹੋ ਬੜਾ ਕੁਝ ਕਰਦੇ ਹੋ, ਪਰ ਜੋ ਸਰਕਾਰ 'ਚ ਆ, ਤੁਹਾਨੂੰ ਵੀ ਪਤਾ ਸਰਕਾਰ ਤਾਂ ਸਰਕਾਰ ਹੀ ਹੁੰਦੀ ਆ।
ਸਰ, ਕਿਸਾਨ ਲੋਕਾਂ ਦਾ ਵਿਰੋਧ ਕਰ ਰਹੇ ਨੇ, ਅੱਜ ਵੀ ਕੁਝ ਆਏ ਸੀ ਇੱਥੇ ਤੇ ਵੜਿੰਗ ਸਾਹਿਬ ਨੇ ਵੀ ਸਵਾਲ ਚੁੱਕਿਆ ਤੁਹਾਡੇ ਤੇ।
ਜੀ ਆਇਆਂ ਉਹਨਾਂ ਨੂੰ, ਜੀ ਆਇਆਂ। ਸਰਦਾਰ ਰਵਨੀਤ ਸਿੰਘ ਬਿੱਟੂ, ਸਰਦਾਰ ਰਵਨੀਤ ਸਿੰਘ ਬਿੱਟੂ।
ਇੱਕ ਮਿੰਟ, ਗੱਲ ਕਰ ਲੈਂਦੇ।
ਕੀ ਸਵਾਲ ਆ
ਵੜਿੰਗ ਨੇ ਵੀ ਸਵਾਲ ਪੁੱਛਿਆ ਤੁਹਾਡਾ, ਚਲੋ ਟਵੀਟ ਵੀ ਕੀਤਾ ਸੀ, ਬਾਅਦ ਚੋਂ ਬਿਆਨ ਦੇ ਗਏ ਨੇ, ਕਹਿੰਦੇ ਜਿਹੜੇ ਆਪਣੇ ਬੇਅੰਤ ਸਿੰਘ ਜੀ ਦੀ ਫੋਟੋ ਤੁਸੀਂ ਪਹਿਲਾਂ ਹਟਾਤੀ ਹੈ।
ਫੋਟੋ ਨਹੀਂ, ਤਸਵੀਰ ਨਹੀਂ ਲਾਈ ਆ ਵੀ ਅੱਜ ਕਿੱਥੇ ਫੋਟੋ ਗਈ ਹੈ ਵੀ ਮੇਨ ਦਫ਼ਤਰ ਦੇ।
ਯਾਰ? ਮੇਰੇ ਦਾਦਾ ਜੀ ਨੇ, ਉਹ ਆਪਣੇ ਦਾਦਾ ਜੀ ਦੀ ਫੋਟੋ ਲਾ ਦੇਣ। ਮੇਰੇ ਦਾਦਾ ਜੀ ਨੇ, ਉਹ ਆਪਣੇ ਦਾਦਾ ਜੀ ਦੀ ਲਾ ਲੈਣ।
ਲੱਗਦਾ ਰਾਜਾ ਵੜਿੰਗ ਗੱਲ।
ਲੋਕਾਂ ਦਾ ਬਹੁਤ ਆਸ਼ੀਰਵਾਦ ਮਿਲ ਰਿਹਾ, ਸ਼ੁਭਕਾਮਨਾਵਾਂ ਮਿਲ ਰਹੀਆਂ ਹਨ। ਉਹ ਐਕਚੁਅਲੀ ਬਦਲਾਅ ਚਾਹੁੰਦੇ ਨੇ ਔਰ ਬਦਲਾਅ ਦੇ ਰੂਪ 'ਚ ਉਹ ਰਵਨੀਤ ਬਿੱਟੂ ਜੀ ਨੂੰ ਚੁਣਨਾ ਚਾਹੁੰਦੇ ਨੇ। ਮੋਦੀ ਜੀ ਨੂੰ ਦੁਬਾਰਾ ਇੱਕ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਨੇ ਔਰ ਬਿੱਟੂ ਜੀ ਦੀ ਨੂੰ ਉਹਨਾਂ ਦੇ ਜਿਹੜੀ ਫੁੱਲਾਂ ਦੀ ਮਾਲਾ ਪਹਿਨੀ ਹੈ, ਉਸ ਫੁੱਲ ਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਉਸ ਫੁੱਲ ਨੂੰ ਜਿਤਾ ਕੇ ਉਹਨਾਂ ਦੀ ਮਾਲਾ 'ਚ ਪਿਰੋਵਾਂਗੇ।
ਤੇ ਲੋਕਾਂ ਦਾ ਕਹਿਣਾ ਇਹ ਵਿਰੋਧੀ ਰਾਜਨੀਤੀਆਂ ਦਾ ਕਹਿੰਦੇ ਧਾਰਮਿਕ ਦੇ ਉੱਤੇ ਰਾਜਨੀਤੀ ਕਰ ਰਹੇ ਨੇ, ਵੀ ਜਿੱਦਾਂ ਹੁਣ ਰਾਮ ਜੀ ਦਾ ਵੀ ਜ਼ਿਕਰ ਕੀਤਾ ਸੀ ਬਿੱਟੂ ਜੀ ਨੇ ਵੀ ਇਸ ਵਾਰ ਜਿਹੜੀ ਵੋਟ ਪਾਣੀ ਹੈ ਤੁਸੀਂ ਰਾਮ ਜੀ ਨੂੰ ਪਾਣੀ ਹੈ।
ਨਹੀਂ, ਕਿਉਂ? ਸਰਦਾਰਾਂ ਵਾਸਤੇ ਕੀ ਨਹੀਂ ਕੀਤਾ? ਕੀ ਨਹੀਂ ਕੀਤਾ? ਸਭ ਕੁਝ ਕੀਤਾ।
ਵਿਰੋਧੀਆਂ ਪਾਰਟੀਆਂ ਕਹਿ ਰਹੇ, ਅਸੀਂ ਨਹੀਂ ਕਹਿ ਰਹੇ, ਵਿਰੋਧੀਆਂ ਪਾਰਟੀਆਂ ਕਹਿ ਰਹੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ।
ਪਾਰਟੀਆਂ ਤੇ ਬਹੁਤ ਕੁਝ ਕਹਿੰਦੀਆਂ ਨੇ, ਵਾਅਦੇ ਵੀ ਬਹੁਤ ਕੁਝ ਕਰਦੀਆਂ ਨੇ, ਕੀ ਪੂਰੇ ਕੀਤੇ?
ਦੱਸੋ ਨਾ, ਉਹਨਾਂ ਦੀ ਕਥਨੀ ਤੇ ਕਰਨੀ 'ਚ ਬਹੁਤ ਫਰਕ ਹੈਗਾ। ਮੈਂ ਬਾਰ-ਬਾਰ ਇਹੀ ਕਹਿੰਦੀ ਹਾਂ, ਤੇ ਉਹ ਸਿਰਫ ਮੁੱਦੇ ਬਣਾ ਰਹੇ, ਇਹ ਮੁੱਦੇ ਨਹੀਂ ਹੈਗੇ।
ਤੁਸੀਂ ਵੀ ਲੋਕਾਂ ਦੇ ਵਿੱਚ ਜਾ ਰਹੇ ਹੋ, ਲੋਕਾਂ ਨੇ ਕਹਿ ਰਹੇ ਨੇ, ਲੋਕ ਕਹਿ ਰਹੇ ਵੀ ਵਾਅਦੇ ਜਿਹੜੇ ਹੈ ਆਮ ਪਾਰਟੀ ਨੇ ਪੂਰੇ ਨਹੀਂ ਕੀਤੇ। ਅਗਰ ਆਮ ਪਾਰਟੀ ਕਹਿੰਦੇ ਵੀ ਸਾਡੇ ਵਾਅਦੇ ਸਾਰੇ ਪੂਰੇ ਹੋ ਗਏ, ਲੇਕਿਨ ਜਿਹੜਾ 1000 ਰੁਪਏ ਦਾ ਵਾਅਦਾ ਉਹ ਵੀ ਜਲਦ ਪੂਰਾ ਕੀਤਾ ਜਾਏਗਾ।
2 ਸਾਲ ਨਿਕਲ ਗਏ, ਹੁਣ ਇਲੈਕਸ਼ਨਸ ਆਏ ਤਾਂ ਯਾਦ ਆਇਆ ਕਿ ਉਹ ਪੂਰੇ ਹੋਣਗੇ। 2 ਸਾਲ ਕੀ ਕੀਤਾ ਸਰਕਾਰ ਨੇ? ਨਸ਼ੇ ਦੇ ਵਾਅਦੇ ਕੀਤੇ ਕਿ ਨਸ਼ਾ ਖਤਮ ਕੀਤਾ ਜਾਏਗਾ। ਹਰ ਦੂਜੇ ਗਲੀ 'ਚ ਨਵੇਂ ਠੇਕੇ ਖੁੱਲ੍ਹਦੇ ਪਏ ਨੇ, ਕਿਉਂ? ਸਾਡੀ ਪੀੜ੍ਹੀਆਂ ਕਿੱਥੇ ਜਾ ਰਹੀਆਂ? ਨਸ਼ਾ ਬਦ ਤੋਂ ਬਦਤਰ ਹੋਈ ਜਾਂਦਾ ਪਿਆ ਪੰਜਾਬ 'ਚ।
ਅਗਰ ਤੁਹਾਡੀ ਸਰਕਾਰ 13 ਪੰਜਾਬ ਦੇ ਵਿੱਚ ਆਮ ਪਾਰਟੀ ਨੇ ਵੀ ਨਾਰਾ ਲਾਇਆ 13-0, 13-0 ਦਾ, ਅਗਰ ਜੇ ਉਹਨਾਂ ਦਾ ਵਾਅਦਾ ਪੂਰਾ ਹੁੰਦਾ ਹੈ ਤੇ ਬੀਜੇਪੀ ਨੂੰ ਅਗਰ ਸੀਟ ਨਹੀਂ ਆਉਂਦੀ ਤਾਂ ਫਿਰ ਕਿੱਦਾਂ ਹੈ? ਤੇ ਤੁਸੀਂ ਆਪਣੀਆਂ ਸੀਟਾਂ ਕਿੰਨੀਆਂ ਸਮਝਦੇ ਹੋ ਪੰਜਾਬ ਦੇ ਵਿੱਚ, ਕਿੰਨੀਆਂ ਆਉਣਗੇ ਬੀਜੇਪੀ ਨੂੰ? 13-0 ਦਾ ਨਾਰਾ ਆਮ ਪਾਰਟੀ ਦਾ ਹੈ।
13-0 ਦਾ ਨਾਰਾ ਉਹਨਾਂ ਦਾ ਹੋਏਗਾ, ਸਾਡਾ ਵੀ ਨਾਰਾ ਉਹੀ ਹੈਗਾ, ਬਟ ਮਿਹਨਤ ਤੇ ਹੈ ਔਰ ਭਾਰਤੀ ਜਨਤਾ ਪਾਰਟੀ ਬਹੁਤ ਮਿਹਨਤ ਕਰਦੀ ਪਈ ਹੈ। ਨਾਲ ਨਾਲ ਉਹਨਾਂ ਦੇ ਸਿਰ ਤੇ ਆਸ਼ੀਰਵਾਦ ਬਹੁਤ ਹੈਗੇ ਨੇ, ਜਿਹੜੇ ਲੋਕਾਂ ਦੇ ਬਜ਼ੁਰਗਾਂ ਦੇ ਆਸ਼ੀਰਵਾਦ ਬਹੁਤ ਹੈ ਔਰ ਆਸ਼ੀਰਵਾਦ ਜ਼ਰੂਰ ਫਲਣਗੇ।
ਤੇ ਕੀ ਹੈ ਤੁਹਾਡੇ ਜਿਹੜੇ ਤੇ ਵਾਅਦੇ ਆ ਜਿਹੜੇ ਲੁਧਿਆਣੇ ਦੇ ਵਿੱਚ ਲੋਕ ਬਹੁਤ ਪਰੇਸ਼ਾਨ ਨੇ, ਕਈ ਬਜ਼ੁਰਗ ਹੈ, ਪੈਨਸ਼ਨ ਬੜੀ ਘੱਟ ਮਿਲ ਰਹੀ ਹੈ, ਮਹਿੰਗਾਈ ਲਗਾਤਾਰ ਵੱਧ ਰਹੀ ਹੈ। ਜਿੱਦਾਂ ਦੂਜੇ ਸੂਬੇ ਲਾ ਲਓ, ਨਾਲ ਲੱਗਦੇ ਸਟੇਟਾਂ ਨੇ, ਉੱਥੇ ਪੈਟਰੋਲ ਵੀ ਬਹੁਤ ਸਸਤਾ, ਪੰਜਾਬ 'ਚ ਫਿਰ ਵੀ ਬਹੁਤ ਤੇਜ਼ ਹੈ। ਤੇ ਲੇਕਿਨ ਤੁਹਾਡੀ ਸਰਕਾਰ ਆਊਗੀ ਸੈਂਟਰ 'ਚ, ਪੰਜਾਬ ਦਾ ਸੋਚਿਆ ਜਾਊਗਾ?
ਕਾਰਨ ਕੀ ਹੈ? ਮੈਂ ਤੁਹਾਨੂੰ ਕੀ ਪੁੱਛ ਰਹੀ, ਕਾਰਨ ਕੀ ਹੈ? ਮੌਜੂਦਾ ਸਰਕਾਰ, ਠੀਕ ਹੈ, ਕਾਰਨ ਮੌਜੂਦਾ ਸਰਕਾਰ ਹੈ।
ਹਾਂਜੀ।
ਤੁਹਾਡੇ ਕੋਲ ਵਿਕਲਪ ਕੀ ਹੈ? ਤੁਸੀਂ ਸਾਰੀ ਪਾਰਟੀਆਂ ਟਰਾਈ ਕਰ ਲਿੱਤੀਆਂ, ਇੱਕ ਵਾਰ ਭਾਰਤੀ ਜਨਤਾ ਪਾਰਟੀ ਨੂੰ ਲਿਆਓ ਤੇ ਸਹੀ, ਉਸ ਤੋਂ ਬਾਅਦ ਕਾਉਂਸਲਰ ਬਣਾਓ ਤੇ ਸਹੀ ਭਾਰਤੀ ਜਨਤਾ ਪਾਰਟੀ ਦੇ, ਉਸ ਤੋਂ ਬਾਅਦ ਬਣਾਓ ਨਾ ਐਮਐਲਏ ਬਣਾਓ ਭਾਰਤੀ ਜਨਤਾ ਪਾਰਟੀ ਦੇ ਬਣਾਓ। ਜਿਹੜੇ ਸਟੇਟਾਂ 'ਚ ਭਾਰਤੀ ਜਨਤਾ ਪਾਰਟੀ ਹੈ, ਉਹਨਾਂ ਦੀ ਕਾਇਆਕਲਪ ਹੋਈ ਹੋਈ ਹੈ।
ਕੀ ਤੁਹਾਡੇ ਜਦੋਂ ਬਿੱਟੂ ਜੀ ਜਿੱਤਦੇ ਨੇ ਤੇ ਪੰਜਾਬ 'ਚ 13 ਸੀਟਾਂ ਆਉਂਦੀਆਂ ਨੇ, ਅਗਰ ਪੰਜਾਬ ਦੇ ਪਹਿਲ ਦੇ ਆਧਾਰ 'ਤੇ ਕਿੱਦਾਂ ਦੇ ਵਾਅਦੇ ਲੋਕਾਂ ਦੇ ਜਿਹੜੇ ਤੁਸੀਂ ਟਾਰਗੇਟ ਰੱਖ ਰਹੇ ਹੋ, ਇਸ ਵਾਰ ਮੁੱਦੇ ਰੱਖ ਰਹੇ ਹੋ ਲੋਕਾਂ ਦੇ, ਕੀ ਮੁੱਦੇ ਰਹਿਣਗੇ ਤੁਹਾਡੇ, ਕਿਹੜੀ?
ਮੁੱਦੇ ਸਾਰਿਆਂ ਤੋਂ ਪਹਿਲੇ ਪੰਜਾਬ ਹੈਗਾ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਦੀ ਡਿਵੈਲਪਮੈਂਟ, ਹਰ ਫੈਸਿਲਿਟੀ ਜੋ ਦੂਜੇ ਪ੍ਰਦੇਸ਼ਾਂ 'ਚ ਹੈਗੀ ਹੈ ਉਹ ਪੰਜਾਬ 'ਚ ਲਿਆਉਣੀ। ਕਈ ਸਕੀਮਸ ਜਿਹੜੀਆਂ ਹੈਗੀਆਂ ਕੇਂਦਰ ਸਰਕਾਰ ਵੱਲੋਂ ਹੈ, ਸਿਰਫ ਪੰਜਾਬ 'ਚ ਨਹੀਂ ਹੈ, ਬਾਕੀ ਪ੍ਰਦੇਸ਼ਾਂ 'ਚ ਹੈਗੀ ਹੈ, ਕਿਉਂ? ਤੇ ਸਾਡਾ ਮੇਨ ਮੋਟਿਵ ਹੋਏਗਾ ਉਹ ਆਮ ਆਦਮੀ ਤੱਕ ਪਹੁੰਚਾਉਣਾ।
ਇਸ ਵਾਰ ਜਿਹੜਾ ਨਾਰਾ ਵੀ ਹੈ ਤੁਹਾਡਾ 400 ਪਾਰ ਦਾ ਅੰਕੜਾ, ਲੇਕਿਨ ਵਿਰੋਧੀ ਸਰਕਾਰਾਂ ਕਹਿੰਦੇ ਵੀ 400 ਦਾ ਅੰਕੜਾ ਨਹੀਂ, 200 ਰੁਪਏ ਦਾ ਪੈਟਰੋਲ ਦਾ ਅੰਕੜਾ ਦੱਸ ਰਹੇ ਨੇ।
ਕਹਿਣ ਦੀਆਂ ਗੱਲਾਂ ਹੈਗੀਆਂ, ਦੇਖਣੇ ਅੱਗੇ ਕੀ ਹੁੰਦਾ ਹੈ।
ਭਾਰੀ ਹੁੰਗਾਰਾ ਮਿਲ ਰਿਹਾ ਔਰ ਲੋਕ ਚਾਹੁੰਦੇ ਨੇ ਕਿ ਤੀਸਰੀ ਵਾਰ ਫਿਰ ਭਾਰਤੀ ਜਨਤਾ ਪਾਰਟੀ ਦੀ ਦੇਸ਼ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਬਣਨ ਜਾ ਰਹੀ ਹੈ, ਤੋਂ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਇਸ ਚੀਜ਼ ਨੂੰ ਲੈ ਕੇ।
ਤੇ ਪ੍ਰਧਾਨ ਜੀ, ਗੱਲ ਕਰੀਏ ਕਾਫੀ ਜਿਹੜਾ ਲਹਿਰ ਦੇਖਣ ਨੂੰ ਮੇਰੀ, ਕਿੰਨਾ ਕੁ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਜੀ ਬੀਜੇਪੀ ਦਾ?
ਦੇਖੋ ਜੀ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਇਸ ਚੀਜ਼ ਨੂੰ ਲੈ ਕੇ। ਲੋਕਾਂ ਦੇ ਵਿੱਚ ਜਦੋਂ ਜਾਂਦੇ ਆ ਤੇ ਲੋਕ ਖੁਦ ਸਾਡੇ ਤੋਂ ਪਹਿਲੇ ਤਿਆਰ ਬੈਠੇ ਆ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮੋਦੀ ਜੀ ਦੀ ਤੀਸਰੀ ਵਾਰ ਟਰਮ ਨੂੰ ਲਿਆਉਣ ਦੇ ਲਈ। ਔਰ ਤੀਸਰੀ ਵਾਰ ਜਿਹੜਾ ਮੋਦੀ ਜੀ ਨੇ ਨਾਅਰਾ ਦਿੱਤਾ ਹੈ, ਤੀਸਰੀ ਵਾਰ 400 ਪਾਰ, ਉਹ ਲੱਗਦਾ ਮੈਨੂੰ ਕਿ ਇਸ ਵਾਰੀ ਜਿਹੜਾ ਉਹ ਬੜੇ ਵੱਡੇ ਮਾਰਜਨ ਦਾ ਨਾਲ ਅਸੀਂ ਲੁਧਿਆਣਾ ਸੀਟ ਵੀ ਜਿਹੜੀ ਜਿੱਤ ਕੇ ਉਸ ਜਿਹੜੀ 400 ਦੀ ਮਾਲਾ ਦੇ ਵਿੱਚ ਪਾਵਾਂਗੇ।
ਹੈਲੋ।
ਔਰ ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ, ਇਹ ਭਾਰਤੀ ਜਨਤਾ ਪਾਰਟੀ 7 ਤੋਂ 8 ਸੀਟਾਂ ਜਿਹੜੀਆਂ ਕਿ ਪੰਜਾਬ ਦੇ ਵਿੱਚ ਜਿੱਤਣ ਜਾ ਰਹੀ ਹੈ ਜੀ।
ਆਪਾਂ ਗੱਲ ਕਰੀਏ ਕਾਫੀ ਜਿਹੜੇ ਓਪੋਜੀਸ਼ਨ ਪਾਰਟੀਆਂ ਤੋਂ ਨਿਸ਼ਾਨੇ ਸਾਧੇ ਜਾ ਰਹੇ, ਭਾਵੇਂ ਰਾਜਾ ਵੜਿੰਗ ਨੇ ਉਹਨਾਂ ਵੱਲੋਂ ਜਿਹੜਾ ਰਵਨੀਤ ਸਿੰਘ ਬਿੱਟੂ ਉਹਨਾਂ ਨੂੰ ਪਾਰਟੀ ਦਾ ਗੱਦਾਰ ਕਿਹਾ ਜਾ ਰਿਹਾ, ਤੇ ਦੂਸਰੇ ਪਾਸੇ ਆਪਾਂ ਗੱਲ ਕਰੀਏ ਇਹ ਜਿਹੜੇ ਉਹਨਾਂ ਦੇ ਦਾਦਾ ਜੀ ਦੀ ਜਿਹੜੀ ਫੋਟੋ ਲੱਗੀ ਉਹਦੇ ਤੇ ਕਾਫੀ ਟਿੱਪਣੀ ਕੀਤੀ ਜਾ ਰਹੀ। ਉਹਨਾਂ ਕਹਿਣਾ ਹਾਂ ਵੀ ਜਿਹੜੀ ਇਹ ਕਾਂਗਰਸ ਦੀ ਕਾਫੀ ਵੱਡੀ ਦੇਣ ਹੈ, ਪਰ ਇਹ ਭਾਜਪਾ ਦੇ ਵਿੱਚ ਜਾ ਕੇ ਲਾ ਰਹੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਭ ਤੋਂ ਵੱਡੀ ਗੱਲ ਹੈ, ਇੱਕ ਬੜੇ ਵਧੀਆ ਸਵਾਲ ਤੁਸੀਂ ਸਾਨੂੰ ਅੱਜ ਜਿਹੜਾ ਕੀਤਾ ਹੈ ਦੇਖੋ ਜੀ, ਆਮ ਪਬਲਿਕ ਦੇ ਨਾਲ ਨਾਲ ਕਾਂਗਰਸ ਦੇ ਸਾਡੀ ਵਿਪਕਸ਼ੀ ਪਾਰਟੀ ਜਿਹੜੀ ਮੂਲ ਵਿਪਕਸ਼ੀ ਪਾਰਟੀ ਸੀ ਕਾਂਗਰਸ, ਉਹਨਾਂ ਦੇ ਸਾਂਸਦ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਜਿਹੜੇ ਲਗਭਗ 3 ਵਾਰ ਤੋਂ ਸਾਂਸਦ ਰਹਿ ਚੁੱਕੇ ਸੀ, ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਹੈ ਕਿ ਅਗਰ ਦੇਸ਼ ਦਾ ਵਿਕਾਸ, ਅਗਰ ਪੰਜਾਬ ਦਾ ਵਿਕਾਸ ਹੋ ਸਕਦਾ, ਉਹ ਇੱਕਮਾਤਰ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਹੀ ਹੋ ਸਕਦਾ।
ਜੀ।
ਉਹਨਾਂ ਨੇ ਇਸ ਚੀਜ਼ ਨੂੰ ਐਕਸੈਪਟ ਕੀਤਾ ਔਰ ਉਹਨਾਂ ਪ੍ਰਭਾਵਿਤ ਹੋਏ ਨੇ ਜਿਹੜੇ ਲੋਕ ਕਲਿਆਣ ਦੇ ਕੰਮ ਕੀਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਆਮ ਜਨ ਜਨ ਤੱਕ ਜਿਹੜੇ ਉਹਨਾਂ ਦੇ ਯੋਜਨਾਵਾਂ ਨੂੰ ਪਹੁੰਚਾਉਣ ਦਾ ਜਿਹੜਾ ਕੰਮ ਕੀਤਾ ਉਹ ਬਹੁਤ ਸ਼ਲਾਘਾਯੋਗ ਹੈ ਜੀ। ਤੁਸੀਂ ਦੇਖ ਲਓ, ਆਯੁਸ਼ਮਾਨ ਭਾਰਤ ਜਿਹੜਾ 5 ਲੱਖ ਤੱਕ ਦਾ ਜਿਹੜਾ ਬੀਮਾ ਯੋਜਨਾ ਕਾਰਡ ਹੈ, ਤੇ ਇਹ ਬਾਕੀ ਸਟੇਟਾਂ ਦੇ ਵਿੱਚ ਬਹੁਤ ਜ਼ਿਆਦਾ ਇਹਦਾ ਹੁੰਗਾਰਾ ਮਿਲਦਾ, ਬਹੁਤ ਜ਼ਿਆਦਾ ਲੋਕਾਂ ਨੂੰ ਬੈਨੀਫਿਟ ਮਿਲਦਾ। ਕਿਤੇ ਨਾ ਕਿਤੇ ਸਾਡੇ ਪੰਜਾਬ ਵਾਸੀ ਇਹਨਾਂ ਯੋਜਨਾਵਾਂ ਤੋਂ ਵਾਂਝੇ ਰਹਿ ਜਾਂਦੇ ਨੇ। ਉਹ ਸਾਡੀ ਕੋਸ਼ਿਸ਼ ਹੁਣ ਰਹੇਗੀ ਕਿ ਜਿਹੜੀ ਪ੍ਰਧਾਨ ਮੰਤਰੀ ਦੀਆਂ ਜਿੰਨੀਆਂ ਵੀ ਯੋਜਨਾਵਾਂ ਹੈਗੀਆਂ ਕਿ ਆਖਰੀ ਪੰਕਤੀ ਤੱਕ ਜਿਹੜਾ ਵਿਅਕਤੀ ਬੈਠਾ ਉਹਦੇ ਵਿੱਚ ਪਹੁੰਚਾਉਣ ਦੀ ਅਸੀਂ ਪੂਰਾ ਪ੍ਰਯਾਸ ਕਰਾਂਗੇ। ਔਰ ਜਿਹੜੀ ਲੋਕਾਂ ਨੂੰ ਤਕਲੀਫ ਆ ਰਹੀ ਹੈ, ਮੈਂ ਹੁਣੇ ਥੋੜ੍ਹੇ ਦਿਨ ਪਹਿਲੇ ਇੱਕ ਡਾਕਟਰ ਨੂੰ ਮਿਲਿਆ ਤੇ ਮੇਰੇ ਉਹਦੇ ਨਾਲ ਕੰਸਰਨ ਸੀ, ਮੈਂ ਉਹਨੂੰ ਪੁੱਛਿਆ ਕਿ ਇਹ ਸਾਡਾ ਆਯੁਸ਼ਮਾਨ ਭਾਰਤ ਦਾ ਕਾਰਡ ਹੈ, ਕਿਆ ਤੁਹਾਡੇ ਹਸਪੀਟਲ ਦੇ ਵਿੱਚ ਇਹ ਕਾਰਡ ਚੱਲੇਗਾ? ਉਸ ਡਾਕਟਰ ਦੀ ਦੇਖੋ ਬੜੀ ਵਧੀਆ ਜਵਾਬ ਦਿੱਤਾ ਉਸ ਡਾਕਟਰ ਨੇ। ਉਸ ਡਾਕਟਰ ਨੇ ਜਵਾਬ ਦਿੱਤਾ ਜੀ, ਇਹ ਆਯੁਸ਼ਮਾਨ ਭਾਰਤ ਕਾਰਡ ਜਿਹੜਾ ਚੱਲਦਾ ਜ਼ਰੂਰ ਹੈ, ਪਰ ਸਾਡੇ ਕੋਲ ਹਸਪੀਟਲ ਦੇ ਵਿੱਚ ਵੀ ਚੱਲਦਾ, ਅਸੀਂ ਚਲਾਉਂਦੇ ਵੀ ਸੀ। ਹੁਣ ਰਵਨੀਤ ਬਿੱਟੂ ਜੀ ਇਸ ਲੁਧਿਆਣੇ ਦੇ ਸਾਂਸਦ ਬਣਨਗੇ, ਜਿਹੜੀ ਲੁਧਿਆਣੇ ਦੇ ਵਾਸੀਆਂ ਨੂੰ ਇਹ ਦਿੱਕਤ ਆ ਰਹੀ ਹੈ, ਇਸ ਦਿੱਕਤ ਨੂੰ ਵੀ ਬਹੁਤ ਜਲਦੀ ਦੂਰ ਕੀਤਾ ਜਾਏਗਾ।
ਪ੍ਰਧਾਨ ਜੀ, ਗੱਲ ਕਰੀਏ ਤੁਸੀਂ ਭਾਜਪਾ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਹੈ ਅਗਰ ਅਗਰ ਭਾਜਪਾ ਦੀ ਮਤਲਬ ਕਿ ਜਿਹੜੇ ਲੋਕ ਸਭਾ ਦੇ ਟਿਕਟ ਇਹ ਜਿੱਤ ਜਾਂਦੀ ਹੈ ਤੇ ਕਿਸ ਤਰੀਕੇ ਤੁਹਾਨੂੰ ਲੱਗਦਾ ਹੈ ਕੈਂਪ ਦੇ ਵਿੱਚ ਕੰਮ ਹੋਣੇ ਚਾਹੀਦੇ? ਕਿਉਂ ਕਾਫੀ ਪਿਛੜਾ ਏਰੀਆ ਮੰਨਿਆ ਜਾਂਦਾ ਹੈ ਤੇ ਕਾਫੀ ਤੁਸੀਂ ਕੰਮ ਵੀ ਕਰਾਏ, ਕਾਫੀ ਲੰਬੇ ਤੋਂ ਸੇਵਾ ਕਰ ਰਹੇ ਹੋ, ਕੀ ਲੱਗਦਾ ਹੁਣ ਕਿਸ ਤਰੀਕੇ ਜਿਹੜੇ ਇਸ ਇਲਾਕੇ ਦੇ ਵਿੱਚ ਕਿਸ ਚੀਜ਼ ਦੀ ਘਾਟ ਹੈ?
ਦੇਖੋ ਜੀ, ਸਭ ਤੋਂ ਵੱਡੀ ਇਸ ਇਲਾਕੇ ਦੀ ਘਾਟ ਜਿਹੜੀ ਹੈਗੀ ਹੈ, ਅੱਜ ਤੱਕ ਕਿਸੇ ਨੇ ਵੀ ਉਹ ਜਿਹੜੀ ਆਵਾਜ਼ ਹੈ ਉਹ ਕੇਂਦਰ ਸਰਕਾਰ ਤੱਕ ਪਹੁੰਚਾਉਣੇ ਦਾ ਕੋਈ ਪ੍ਰਯਾਸ ਨਹੀਂ ਕੀਤਾ। ਦੇਖੋ, ਇਸ ਇਲਾਕੇ ਦੇ ਵਿੱਚ ਦੇਖ ਲਓ ਜੀ, ਲਗਭਗ 33-33 ਗਜ਼ ਦੇ ਮਕਾਨ ਹੈ ਔਰ ਇੱਕ ਘਰ ਦੇ ਵਿੱਚ 3 ਤੋਂ 4-4 ਫੈਮਲੀਆਂ ਰਹਿ ਰਹੀਆਂ। ਔਰ ਕਿਆ ਹੁਣ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਸਾਡੇ ਇਲਾਕਾ ਨਿਵਾਸੀਆਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਨਹੀਂ ਚਾਹੀਦੀ? ਸਾਨੂੰ ਚਾਹੀਦੀ ਹੈ, ਮਗਰ ਸਾਡੀ ਜਿਹੜੀ ਆਵਾਜ਼ ਹੈ, ਇਸ ਇਲਾਕੇ ਦਾ ਜਿਹੜਾ ਦਰਦ ਹੈ, ਉਹ ਅੱਜ ਤੱਕ ਕੇਂਦਰ ਤੱਕ, ਮੋਦੀ ਜੀ ਦੇ ਕੰਨਾਂ ਤੱਕ ਕਿਸੇ ਨੇ ਪਹੁੰਚਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸੋ ਅਸੀਂ ਇਹੋ ਜਿਹੀਆਂ ਕਈ ਯੋਜਨਾਵਾਂ ਜਿਹੜੀਆਂ ਹੈਗੀਆਂ ਨੇ, ਆਮ ਲੋਕਾਂ ਦੇ ਵਿਕਾਸ ਦੇ ਵੱਲ ਲੈ ਕੇ ਜਾਂਦੀਆਂ ਨੇ, ਅਸੀਂ ਉਹਨੂੰ ਪੂਰਾ ਲਿਜਾਣ ਦਾ ਪ੍ਰਯਾਸ ਕਰਾਂਗੇ ਔਰ ਆਖਰੀ ਪੰਕਤੀ ਤੱਕ ਜਿਹੜਾ ਵਿਅਕਤੀ ਬੈਠਾ ਉਹਨੂੰ ਹਰ ਜਿਹੜੀ ਯੋਜਨਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹੈ, ਉਹ ਚਾਹੇ ਅਨਜਨ ਯੋਜਨਾ ਹੋਵੇ ਜਾਂ ਆਯੁਸ਼ਮਾਨ ਭਾਰਤ ਦਾ ਕਾਰਡ ਹੋਵੇ ਜਾਂ ਜਿਹੜੇ ਆਪਣੇ ਛੋਟੇ ਜਿਹੜੇ ਦੁਕਾਨਦਾਰ ਵੀਰ ਹੈ, ਜਿਨ੍ਹਾਂ ਨੂੰ 5 ਲੱਖ ਤੋਂ ਲੈ ਕੇ 50,000 ਤੋਂ ਲੈ ਕੇ ਜਿਹੜਾ 10 ਲੱਖ ਤੱਕ ਦਾ ਜਿਹੜਾ ਲੋਨ ਦਿੱਤਾ ਜਾਂਦਾ ਕਾਰੋਬਾਰ ਕਰਨ ਦੇ ਲਈ, ਸੋ ਸਾਰੀਆਂ ਸਕੀਮਾਂ ਦਵਾਉਣ ਦਾ ਪੂਰਾ ਪ੍ਰਯਾਸ ਕੀਤਾ ਜਾਏਗਾ ਜੀ।
ਚੇਂਜ ਕਰਾ ਕੇ ਦਿਓ ਅੰਕਲ, ਬੰਦ ਹੋ ਰਹੀ।